15 ਅਗਸਤ ਦੇ ਮੱਦੇ ਨਜ਼ਰ ਪੁਲਿਸ ਦੇ ਵੱਲੋਂ ਵੱਖ-ਵੱਖ ਥਾਵਾਂ ਦੇ ਉੱਪਰ ਅੱਜ ਚੈਕਿੰਗ ਅਭਿਆਨ ਚਲਾਇਆ ਗਿਆ। ਰੋਪੜ ਜ਼ਿਲ੍ਹੇ ਭਰ ਦੇ ਵਿੱਚ ਵੱਖ-ਵੱਖ ਬੱਸ ਅੱਡਿਆਂ ਦੇ ਉੱਪਰ ਚੈਕਿੰਗ ਕੀਤੀ ਗਈ ਅਤੇ ਚੌਕਸੀ ਵਧਾਈ ਗਈ ਹੈ। ਐਸਐਸਪੀ ਗੁਲਨੀਤ ਸਿੰਘ ਖੁਰਾਨਾ ਨੇ ਇਸ ਦੌਰਾਨ ਕਿਹਾ ਕਿ 마ੜੇ ਅਨਸਰਾਂ ਦੇ ਖਿਲਾਫ ਪੁਲਿਸ ਮੁਸਤੈਦ ਹੈ। ਕਿ ਇਹ ਉਹਦੇ ਮੱਦੇ ਨਜ਼ਰ ਜਿਵੇਂ ਸਾਨੂੰ ਪਤਾ ਹੈਗਾ ਕਿ ਮਾੜੇ ਅਨਸਰ ਹੁੰਦੇ ਨੇ ਉਹ ਕੁਝ ਨਾ ਕੁ ਸ਼ਰਾਰਤ ਕਰਨ ਦੀ ਕੋਸ਼ਿਸ਼ ਕਰਦੇ ਹੈਗੇ ਨੇ ਉਹਦੇ ਰਿਲੇਟਿਡ ਸਾਡਾ ਡੋਮਿਨੇਸ਼ਨ ਪਲਾਨ ਚੱਲੇਗਾ। ਆਲਰੇਡੀ ਐਕਸ਼ਨ ਵਿੱਚ ਹੈਗਾ ਲਗਾਤਾਰ ਸਾਡੇ ਜਿਹੜੇ ਹੈਗੇ ਨੇ ਸਰਚ ਆਪਰੇਸ਼ਨ ਕਸ ਹੋਜ਼ ਵਗੈਰਾ ਚੱਲ ਰਹੇ ਹੈਗੇ ਨੇ ਪਿੱਛੇ ਆਪਾਂ ਜਿਹੜੇ ਬੰਦੇ ਕੇਸੇਸ ਵਿੱਚ ਇਨਵੋਲ ਸੀਗੇ ਕ੍ਰਿਮੀਨਲ ਕੇਸੇਸ ਵਿੱਚ ਉਹਨਾਂ ਦੀ ਆਪਾਂ ਚੈਕਿੰਗ ਵੀ ਕੀਤੀ ਸੀਗੀ ਤੇ ਕੁਝ ਇੱਕ ਪਰਚੇ ਵੀ ਆਪਾਂ ਦਿੱਤੇ ਹੈਗੇ ਨੇ ਕੁਝ ਆਪਣੇ ਚੋਰੀ ਦੇ ਵਹੀਕਲ ਦੀ ਵੀ ਰਿਕਵਰੀਆਂ ਹੋਈਆਂ ਨੇ ਤੇ ਅੱਜ ਉਸੇ ਸਿਲਸਿਲੇ 'ਚ ਅਸੀਂ ਸਾਰੇ ਜ਼ਿਲ੍ਹੇ ਵਿੱਚ ਜਿਹੜਾ ਹੈਗਾ ਨੌ ਥਾਵਾਂ ਤੇ ਜਿਹੜਾ ਹੈਗਾ ਆਪਣੇ ਬੱਸ ਸਟੈਂਡ ਹੈਗੇ ਨੇ ਉਹਨਾਂ ਦੀ ਚੈਕਿੰਗ ਕਰਾ ਰਹੇ ਹੈਗੇ ਆਂ ਜਿਦੇ ਚ ਸਾਡੇ 5 ਡੀਐਸਪੀ ਤੇ ਨੈਸਟੀਆਂ ਜਿਹੜੇ ਹੈਗੇ ਨੇ ਤੇ ਮੈਂ ਇੱਥੇ ਆਪ ਹਾਜ਼ਰ ਹੈਗਾ ਆਪਾਂ ਚੈਕਿੰਗ ਕਰਾ ਰਹੇ ਹੈਗੇ ਆ ਮੇਨ ਮਕਸਦ ਇਹ ਹੈ ਕਿ ਜਿਹੜੇ ਮਾੜੇ ਅਨਸਰ ਹੈਗੇ ਉਹਨਾਂ ਦੇ ਨਕੇਲ ਕਸੀ ਜਾ ਸਕੇ ਔਰ ਆਪਣੇ ਜਿਹੜੇ ਆਮ ਜਨਤਾ ਹੈਗੀ ਉਹਨਾਂ ਨੂੰ ਬਰੀਫ ਵੀ ਕਰ ਸਕੀਏ ਕਿ ਇਹੋ ਜੇ ਮਾਹੌਲ ਵਿੱਚ ਜਦੋਂ ਆਪਣੇ ਲੋਕਤੰਤਰ ਦੇ ਇਹੋ ਜੇ ਪਰਬ ਹੁੰਦੇ ਹੈਗੇ ਨੇ 15 ਅਗਸਤ 26 ਜਨਵਰੀ ਜਿਦੇ ਵਿੱਚ ਮਾੜੇ ਅਨਸਰ ਕੋਈ ਨਾ ਕੋਈ ਗਲਤ ਗਤੀਵਿਧੀ ਕਰਨ ਦੀ ਕੋਸ਼ਿਸ਼ ਕਰਦੇ ਹੈਗੇ ਨੇ ਤੇ ਸਾਰਿਆਂ ਨੂੰ ਸਜ਼ਾ ਕਰਨ ਦੀ ਲੋੜ ਹੈਗੀ ਹੈ ਤੇ ਜਿਹੜੀ ਹਿਦਾਇਤਾਂ ਹੈਗੀਆਂ ਨੇ ਉਹ ਹੀ ਪੁਰਾਣੀਆਂ ਹੈਗੀਆਂ ਨੇ ਕੋਈ ਵੀ ਛੱਕੀ ਚੀਜ਼ ਉਹਨਾਂ ਨੇ ਦੇਖਦੀ ਹੈਗੀ ਹੈ ਉਦੇ ਬਾਰੇ ਸਾਨੂੰ ਜਿਹੜਾ ਹੈਗਾ ਇਨਫਾਰਮੇਸ਼ਨ ਦੇਣ ਇਸ ਤੋਂ ਇਲਾਵਾ ਉਹਨਾਂ ਦੇ ਆਲੇ ਦੁਆਲੇ ਜਿਹੜਾ ਹੈਗਾ ਅਗਰ ਕੋਈ ਸ਼ੱਕੀ ਗਤੀਵਿਧੀ ਜਾਂ ਕੋਈ ਬੰਦੇ ਦਿਖਾਈ ਦਿੰਦੇ ਹੈਗੇ ਨੂੰ ਤੇ ਸਾਡੇ ਨਾਲ ਸਾਂਝੀ ਕਰਨ ਇਨਫਾਰਮੇਸ਼ਨ ਤੇ ਤੁਹਾਡੇ ਰਾਹੀਂ ਮੈਂ ਸਾਰਿਆਂ ਨੂੰ ਅਸੀਂ ਬੇਨਤੀ ਕਰੂੰਗਾ ਕਿ ਪੁਲਿਸ ਦਾ ਪੂਰੀ ਤਰੀਕੇ ਨਾਲ ਸਹਿਯੋਗ ਕਰੋ ਔਰ ਜਿਹੜੀ ਚੈਕਿੰਗ ਹੋ ਰਹੀ ਹੈ ਉਹਦੇ ਵਿੱਚ ਤੁਸੀਂ ਸਾਡਾ ਸਹਿਯੋਗ ਕਰੋ ਨਾਕੇ ਤੇ ਵੀ ਕਈ ਵਾਰੀ ਤੁਹਾਨੂੰ ਰੋਕਿਆ ਜਾ ਸਕਦਾ ਹੈਗਾ ਚੈਕਿੰਗ ਕੀਤੀ ਜਾ ਸਕਦੀ ਹੈ ਇਹ ਤੇ ਤੁਹਾਡੀ ਆਪ ਦੀ ਸਿਕਿਉਰਿਟੀ ਵਾਸਤੇ ਹੈਗੀ ਹੈ ਤੁਹਾਡੇ ਆਪ ਦੀ ਸਹੂਲਿਅਤ ਵਾਸਤੇ ਹੈਗੀ ਹੈ ਮੜਾ-ਮੋਟਾ ਸਾਨੂੰ ਪਰੇਸ਼ਾਨੀ ਜ਼ਰੂਰ ਹੋ ਸਕਦੀ ਉਸ ਚੀਜ਼ ਦੇ ਨਾਲ ਬਟ ਜਦੋਂ ਤੁਸੀਂ ਪੁਲਿਸ ਦਾ ਸਹਿਯੋਗ ਕਰੋਗੇ ਤੇ ਅਸੀਂ ਵੀ ਜਿਹੜਾ ਹੈਗਾ ਤਕੜੇ ਹੋ ਕੇ ਕਰਕੇ ਡਿਊਟੀ ਕਰਾਂਗੇ ਤੇ ਤੁਹਾਡੀ ਸੇਫਟੀ ਐਂਡ ਸਿਕਿਉਰਿਟੀ ਨੂੰ ਅਨਸ਼ੋਰ ਕਰ ਸਕਾਂਗੇ